ਕਿਉਂਕਿ ਅਮਿਤ ਸ਼ਾਹ ਜੀ ਦਾ ਬਿਆਨ ਆ ਗਿਆ ਸੀ ਕਿ akali dal ਨਾਲ ਸਾਡੀ ਸੀਟਾਂ ਤੇ ਫੰਡ ਤੇ ਡਿਸਕਸ਼ਨ ਚੱਲ ਰਹੀ ਆ, ਔਰ ਅਸੀਂ ਇਹ ਗੱਠਜੋੜ ਉਸ ਦਿਨ ਤੋੜਿਆ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਬਹੁਜਨ ਸਮਾਜ ਪਾਰਟੀ ਨਹੀਂ ਜਾ ਸਕਦੀ। ਅਸੀਂ akali dal ਤੇ ਲੀਡਰਸ਼ਿਪ ਦੇ ਨਾਲ ਇਹ ਚਰਚਾ ਕੀਤੀ ਸੀ ਕਿ ਤੁਸੀਂ ਸਾਢੇ ਸੱਤ ਸੌ ਕਿਸਾਨਾਂ ਨੂੰ ਸ਼ਹੀਦ ਕਰਨ ਵਾਲੀ ਭਾਰਤੀ ਜਨਤਾ ਪਾਰਟੀ ਨਾਲ ਕਿਉਂ ਜਾਣਾ ਚਾਹੁੰਦੇ ਹੋ, ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਭਿਆਲੀ ਰੱਖਣ ਵਾਲੇ ਕਿਸੇ ਵੀ ਦਲ ਨਾਲ ਬਸਪਾ ਗੱਠਜੋੜ ਨਹੀਂ ਕਰੇਗੀ।
ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਸਾਰੀ ਰਾਜਨੀਤਿਕ ਪਾਰਟੀਆਂ ਵੱਲੋਂ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਇਸ ਵਕਤ ਸਾਡੇ ਨਾਲ bsp ਪੰਜਾਬ ਪ੍ਰਧਾਨ Jasbir Singh ਗੜੀ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਸ ਵਾਰ ਜਿਹੜਾ bsp ਵੱਲੋਂ ਚੋਣਾਂ ਲੜੀਆਂ ਜਾਣਗੀਆਂ ਔਰ ਕਿਸ-ਕਿਸ ਮੁੱਦਿਆਂ ਤੇ ਇਹ ਚੋਣਾਂ ਲੜਨਗੇ। ਅ, ਜਸਵੀਰ ਸਿੰਘ ਜੀ, ਅ, ਦੋ ਹਜ਼ਾਰ ਚੌਵੀ ਦੀ ਚੋਣਾਂ ਨੂੰ ਹੁਣ ਕੁਛ ਹੀ ਟਾਈਮ ਬਾਕੀ ਹੈ, ਹਜੇ ਕਿ ਸੱਤਵੇਂ ਗੇੜ ਦੇ ਵਿੱਚ ਜਿਹੜੀ ਇਹ ਚੋਣਾਂ ਹੋਣੀਆਂ ਪੰਜਾਬ ਦੇ ਵਿੱਚ, ਤੇ bsp ਇਸ ਵਾਰ ਕਿਵੇਂ ਅ, ਲੋਕ ਸਭਾ ਚੋਣਾਂ ਨੂੰ ਲੜੇਗੀ ਔਰ ਕਿੱਦਾਂ ਦੇ ਉਮੀਦਵਾਰ ਜਿਹੜੇ ਹੋਣਗੇ?
ਬਹੁਜਨ ਸਮਾਜ ਪਾਰਟੀ ਅ, ਉਮੀਦਵਾਰਾਂ ਦੇ ਪੈਨਲ ਨੂੰ ਅੱਜ ਦੂਜੀ ਵਾਰੀ ਅਸੀਂ ਅ, ਉਹਨੂੰ ਅ, ਮੰਥਨ ਫਰਾਈ ਪੈਨ ਦੇ ਵਿੱਚ ਪਾਇਆ ਔਰ ਲਗਾਤਾਰ ਸਵੇਰੇ ਦਸ ਵਜੇ ਤੋਂ ਲੈ ਕੇ ਇਹ ਪੰਜ ਵਜੇ ਤੱਕ ਸਾਡਾ ਸੱਤ ਘੰਟੇ ਪਾਰਲੀਮੈਂਟ ਵਾਈਜ਼ ਅਸੀਂ ਕੱਲੀ ਕੱਲੀ ਲੀਡਰਸ਼ਿਪ ਨਾਲ ਮੀਟਿੰਗ ਕੀਤੀ ਆ, ਔਰ ਉਸ ਮੀਟਿੰਗ ਦੇ ਵਿੱਚ ਅਸੀਂ ਹਫਤੇ ਦਾ ਹੋਰ ਸਮਾਂ ਜਿਹੜਾ ਆ ਨਿਯਤ ਕੀਤਾ ਆ, ਤਾਂ ਜੋ ਉਦੋਂ ਤੱਕ ਜਿਹੜਾ ਚਾਰ ਚਾਰ ਪੰਜ ਪੰਜ ਉਮੀਦਵਾਰਾਂ ਦਾ ਪੈਨਲ ਹੈ ਉਹਨੂੰ ਅਸੀਂ ਥੱਲੇ ਲੈਵਲ ਤੋਂ ਹੀ ਵਰਕਰਾਂ ਦੀ ਸਹਿਮਤੀ ਨਾਲ ਇੱਕ ਇੱਕ ਤੱਕ ਲੈ ਆਈਏ।
ਅ, ਗੱਲ ਕੀਤੀ ਜਾਵੇ, ਪਿਛਲੀ ਵਾਰ ਜਦੋਂ ਅ, ਚੋਣਾਂ ਲੜੀਆਂ ਗਈਆਂ ਸੀ ਤੇ akali dal ਦੇ ਨਾਲ bsp ਦਾ ਗੱਠਜੋੜ ਸੀ, ਔਰ ਇਸ ਵਾਰ ਕੀ ਗੱਠਜੋੜ ਦੇ ਨਾਲ ਹੀ akali dal ਦੇ ਨਾਲ bsp ਚੋਣਾਂ ਲੜੇਗੀ ਕਿ bsp ਜਿਹੜਾ ਵੱਖਰੀ ਹੋ ਕੇ ਚੋਣਾਂ ਲੜੇਗੀ?
ਤੇਰਾਂ ਫਰਵਰੀ ਨੂੰ ਜਿਸ ਦਿਨ ਕਿਸਾਨ ਘਰੋਂ ਬੇਘਰ ਦੂਜੀ ਵਾਰੀ ਹੋਇਆ ਦੋ ਸਾਲਾਂ ਬਾਅਦ, ਦਿੱਲੀ ਆਪਣੀ ਐਮਐਸਪੀ ਦੇ ਮੁੱਦਿਆਂ ਨੂੰ ਲੈ ਕੇ, ਆਪਣੇ ਹੋਰ ਮੁੱਦਿਆਂ ਨੂੰ ਲੈ ਕੇ ਤੇ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਉਸੇ ਦਿਨ ਬਹੁਜਨ ਸਮਾਜ ਪਾਰਟੀ ਨੇ akali dal ਦੀ ਇਹ ਮਨਸ਼ਾ ਭਾਂਪਦੇ ਹੋਏ, ਕਿਉਂਕਿ ਅਮਿਤ ਸ਼ਾਹ ਜੀ ਦਾ ਬਿਆਨ ਆ ਗਿਆ ਸੀ ਕਿ akali dal ਨਾਲ ਸਾਡੀ ਸੀਟਾਂ ਤੇ ਫੰਡ ਤੇ ਡਿਸਕਸ਼ਨ ਚੱਲ ਰਹੀ ਆ, ਔਰ ਅਸੀਂ ਇਹ ਗੱਠਜੋੜ ਉਸ ਦਿਨ ਤੋੜਿਆ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਬਹੁਜਨ ਸਮਾਜ ਪਾਰਟੀ ਨਹੀਂ ਜਾ ਸਕਦੀ। ਅਸੀਂ ਕਿਸਾਨ ਅੰਦੋਲਨ ਦੇ ਹੱਕ ਵਿੱਚ ਇਹ ਗੱਠਜੋੜ ਤੋੜਿਆ। ਅਸੀਂ akali dal ਤੇ ਲੀਡਰਸ਼ਿਪ ਦੇ ਨਾਲ ਇਹ ਚਰਚਾ ਕੀਤੀ ਸੀ ਕਿ ਤੁਸੀਂ ਸਾਢੇ ਸੱਤ ਸੌ ਕਿਸਾਨਾਂ ਨੂੰ ਸ਼ਹੀਦ ਕਰਨ ਵਾਲੀ ਭਾਰਤੀ ਜਨਤਾ ਪਾਰਟੀ ਨਾਲ ਕਿਉਂ ਜਾਣਾ ਚਾਹੁੰਦੇ ਹੋ। ਅਸੀਂ akali dal ਨੂੰ ਸਵਾਲ ਕੀਤਾ ਸੀ ਕਿ ਤੁਸੀਂ ਪੰਜਾਬ ਦੇ ਪੰਜਾਬੀ ਨੌਜਵਾਨਾਂ ਨੂੰ ਤਿੰਨ ਹਜ਼ਾਰ ਕਿਲੋਮੀਟਰ ਦੂਰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਕੈਦ ਕਰਨ ਵਾਲੀ ਭਾਰਤੀ ਜਨਤਾ ਪਾਰਟੀ ਨਾਲ ਕਿਉਂ ਜਾਣਾ ਚਾਹੁੰਦੇ ਹੋ। ਅਸੀਂ ਇਹ ਸਵਾਲ ਕੀਤਾ ਸੀ akali dal ਨੂੰ ਕਿ ਜਿਹੜੇ ਬੰਦੀ ਸਿੱਖ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਜਦੋਂ ਭਾਰਤੀ ਜਨਤਾ ਪਾਰਟੀ ਹਿੰਦੂਤਵਾ ਦੇ ਬਲਾਤਕਾਰੀਆਂ ਨੂੰ ਛੱਡ ਸਕਦੀ ਆ, ਤਾਂ ਪੰਥ ਲਈ ਲੜਨ ਵਾਲੇ, ਕੌਮ ਲਈ ਮਰ ਮਿਟਣ ਵਾਲੇ ਬੰਦੀ ਸਿੱਖਾਂ ਨੂੰ ਕਿਉਂ ਨਹੀਂ ਛੱਡ ਸਕਦੀ? ਤੁਸੀਂ ਉਸ ਭਾਰਤੀ ਜਨਤਾ ਪਾਰਟੀ ਨਾਲ ਕਿਉਂ ਜਾਣਾ ਚਾਹੁੰਦੇ ਆ? ਅਸੀਂ akali dal ਨੂੰ ਇਹ ਸਵਾਲ ਕੀਤਾ ਸੀ ਕਿ ਤੁਸੀਂ ਪੰਜਾਬ ਨਾਲ ਧੱਕਾ ਧੋਖਾ ਕਰਨ ਵਾਲੀ ਭਾਰਤੀ ਜਨਤਾ ਪਾਰਟੀ ਨਾਲ ਕਿਉਂ ਜਾਣਾ ਚਾਹੁੰਦੇ ਆ? ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹਮੇਸ਼ਾ ਇਹ ਕਿਹਾ ਕਿ ਮੇਰੀ ਮੇਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨਾਲ ਗੱਲ ਨਹੀਂ ਹੋਈ, ਲੇਕਿਨ ਉਹਨਾਂ ਨੂੰ ਪੁੱਛੇ ਬਗੈਰ, ਇੱਕ ਸਟੇਟ ਪ੍ਰੈਜ਼ੀਡੈਂਟ ਨੂੰ ਪੁੱਛ ਪੁੱਛੇ ਬਗੈਰ, ਪਾਰਟੀ ਪ੍ਰੈਜ਼ੀਡੈਂਟ ਨੂੰ ਪੁੱਛੇ ਤੇ ਬਗੈਰ, ਥੱਲੇ ਵਾਲੇ ਜਿਹੜੇ ਜੱਕੇ ਦੁਕੀਆਂ ਆ, ਉਹ ਦੂਜੀ ਪਾਰਟੀ ਦੇ ਬੇਗਮ ਬਾਦਸ਼ਾਹਾਂ ਨਾਲ ਕਿੱਦਾਂ ਬੈਠ ਸਕਦੇ ਆ?
ਤੇ ਅਗਰ ਗੱਲ ਕੀਤੀ ਜਾਵੇ, ਕਿਉਂਕਿ ਚਰਚਾਵਾਂ ਨੇ ਕਿ akali dal ਕਿਤੇ ਨਾ ਕਿਤੇ ਜਿਹੜਾ ਬੀਜੇਪੀ ਨਾਲ ਉਹਨਾਂ ਗੱਠਜੋੜ ਹੋ ਸਕਦਾ ਹੈ, ਤੇ ਅਗਰ ਗੱਠਜੋੜ ਹੁੰਦਾ ਹੈ akali dal ਦਾ, ਹਾਲਾਂਕਿ akali dal ਵੱਲੋਂ ਜਿਹੜਾ bsp ਨਾਲ ਗੱਠਜੋੜ ਤੋੜਨ ਦੀ ਕੋਈ ਗੱਲ ਨਹੀਂ ਕੀਤੀ ਗਈ, ਤੁਹਾਡੇ ਵੱਲੋਂ ਜ਼ਰੂਰ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਕੁਝ ਦਿਨ ਪਹਿਲਾਂ ਕਿ ਤੁਸੀਂ ਕਿਹਾ ਸੀਗਾ ਕਿ bsp ਜਿਹੜਾ ਇਕੱਲੇ ਇਸ ਵਾਰ ਚੋਣਾਂ ਲੜੇਗੀ ਔਰ akali dal ਨਾਲ ਗੱਠਜੋੜ ਨਹੀਂ ਰੱਖੇਗੀ। ਤੇ ਹੁਣ bsp ਇਕੱਲੇ ਚੋਣਾਂ ਲੜੇਗੀ ਕਿ akali dal ਨਾਲ ਗੱਠਜੋੜ ਕਰਕੇ ਹੀ ਚੋਣਾਂ ਜਿਹੜਾ ਚੋਣਾਂ ਨੂੰ ਲੜਿਆ ਜਾਏਗਾ?
ਭੈਣ ਕੁਮਾਰੀ ਮਾਇਆਵਤੀ ਜੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ, ਉਹਨਾਂ ਦਾ ਸਪਸ਼ਟ ਨਿਰਦੇਸ਼ ਸੀ ਸਾਨੂੰ ਕਿ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਭਿਆਲੀ ਰੱਖਣ ਵਾਲੇ ਕਿਸੇ ਵੀ ਦਲ ਨਾਲ ਬਸਪਾ ਗੱਠਜੋੜ ਨਹੀਂ ਕਰੇਗੀ। akali dal ਜਿਹੜਾ ਪਿਛਲੇ ਪੰਜ ਛੇ ਮਹੀਨਿਆਂ ਤੋਂ ਲਗਾਤਾਰ ਬੁੱਕਲ ਵਿੱਚ ਗੁੜ ਭੰਨ ਰਿਹਾ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਨੂੰ ਲੈ ਕੇ, ਬਹੁਜਨ ਸਮਾਜ ਪਾਰਟੀ ਇਸ ਬੁੱਕਲ ਵਿੱਚ ਭੰਨੇ ਜਾ ਰਹੇ ਗੁੜ ਨੂੰ ਦੇਖ ਰਹੀ ਸੀ। ਤਿੰਨ ਕਰੋੜ ਪੰਜਾਬੀ ਬੁੱਕਲ ਵਿੱਚ ਭੰਨੇ ਜਾ ਰਹੇ ਗੁੜ ਦੀਆਂ ਖੁਸ਼ਬੂਆਂ ਮਹਿਸੂਸ ਕਰ ਰਹੇ ਸੀ ਔਰ akali dal ਇਹ ਬੁੱਕਲ ਵਾਲਾ ਗੁੜ ਉਸੇ ਦਿਨ ਦੱਸਣਾ ਚਾਹੁੰਦੀ ਸੀ ਜਿੱਦਣ ਉਹਨਾਂ ਦੀ ਸੀਟਾਂ ਦੀ ਸੀਟ ਸ਼ੇਅਰਿੰਗ ਫਾਈਨਲ ਹੋ ਜਾਂਦੀ। ਲੇਕਿਨ ਮਾਨਯੋਗ ਅਮਿਤ ਸ਼ਾਹ ਜੀ, ਦੇਸ਼ ਦੇ ਗ੍ਰਹਿ ਮੰਤਰੀ, ਸੈਕਿੰਡ ਆਫਟਰ ਦਾ ਮੋਦੀ, ਉਹਨਾਂ ਨੇ ਇਹ ਕਿਹਾ ਕਿ ਸਾਡੀ ਭਾਰਤੀ ਜਨਤਾ ਪਾਰਟੀ ਨਾਲ ਗੱਲ ਚੱਲ ਰਹੀ ਹੈ, ਸਾਡੀ ਸ਼੍ਰੋਮਣੀ akali dal ਨਾਲ ਗੱਲ ਚੱਲ ਰਹੀ ਹੈ। ਫਿਰ ਕੈਪਟਨ ਅਮਰਿੰਦਰ ਸਿੰਘ ਦਾ ਵੀ ਬਿਆਨ ਆ ਗਿਆ ਕਿ ਸਾਡੀ ਗੱਠਜੋੜ ਵੱਲ ਤੁਰੇ ਹੋ ਆ। ਫਿਰ ਮਾਨਯੋਗ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਸੁਨੀਲ ਜਾਖੜ ਜੀ ਦਾ ਵੀ ਬਿਆਨ ਆ ਗਿਆ ਔਰ ਕੱਲ ਪਰਸੋਂ ਤਾਂ ਅਮਿਤ ਸ਼ਾਹ ਜੀ ਦਾ ਦੂਜੀ ਵਾਰੀ ਬਿਆਨ ਆ ਗਿਆ। ਲੇਕਿਨ ਸ਼੍ਰੋਮਣੀ akali dal ਤਿੰਨ ਕਰੋੜ ਪੰਜਾਬੀਆਂ ਨਾਲ ਧੋਖੇਬਾਜ਼ੀ ਕਰ ਰਿਹਾ ਸੀ ਇਸ ਮੁੱਦੇ ਦੇ ਉੱਤੇ, ਸਾਨੂੰ ਇਹ ਮਹਿਸੂਸ ਹੋਇਆ। ਬਹੁਜਨ ਸਮਾਜ ਪਾਰਟੀ ਦਸ਼ਮੇਸ਼ ਪਿਤਾ ਦੇ ਗਰੀਬ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ, ਜਿਨ੍ਹਾਂ ਦੇ ਸਿਰਾਂ ਤੇ ਕਲਗੀਆਂ ਦਸ਼ਮੇਸ਼ ਪਿਤਾ ਨੇ ਲਾਈਆਂ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ। ਸਾਨੂੰ ਇਹ ਮਹਿਸੂਸ ਹੋਇਆ ਕਿ akali dal ਗਰੀਬ ਸਿੱਖਾਂ ਨਾਲ ਵੀ ਧੋਖਾ ਕਰ ਰਿਹਾ। ਅਸੀਂ ਇਸ ਧੋਖੇ ਤੋਂ ਤਿੰਨ ਕਰੋੜ ਪੰਜਾਬੀਆਂ ਨੂੰ, ਪੰਜਾਬ ਦੇ ਗਰੀਬ ਸਿੱਖਾਂ ਨੂੰ ਬਚਾਉਣ ਦੇ ਲਈ ਤੇਰਾਂ ਫਰਵਰੀ ਨੂੰ ਗੱਠਜੋੜ ਤੋੜਿਆ ਔਰ ਪੰਜਾਬ ਦੇ ਵਿੱਚ ਚੌਦਾਂ ਫਰਵਰੀ ਵੈਲੈਂਟਾਈਨ ਡੇ ਵਾਲੇ ਦਿਨ, ਜਿੱਦਣ ਧਰਤੀ ਦੇ ਸਾਰੇ ਹੀ ਲੋਕ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆ, ਮੁਲਾਕਾਤਾਂ ਕਰਦੇ ਆ। ਸਾਡਾ ਉਸ ਦਿਨ ਖਬਰ ਲੱਗੀ ਸੀ ਇਹਨਾਂ ਦਾ ਗੱਠਜੋੜ ਟੁੱਟ ਗਿਆ, ਕਿਉਂਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਹਰ ਮੋਰਚੇ ਤੇ ਹਰਾਉਣਾ ਚਾਹੁੰਦੇ ਹਾਂ।
ਜੇ ਗੱਲ ਕੀਤੀ ਜਾਵੇ, ਪਿੱਛੇ ਕਪੂਰਥਲੇ ਦੇ ਵਿੱਚ Sukhbir Badal ਤੋਂ ਸਵਾਲ ਕੀਤਾ ਗਿਆ ਸੀ, ਪਰ ਉਹਨਾਂ ਨੇ ਇਸ ਗੱਲ ਤੇ ਅਜੇ ਤੱਕ ਕੋਈ ਵੀ ਪੁਸ਼ਟੀ ਨਹੀਂ ਕੀਤੀ ਕਿ bsp ਦੇ ਨਾਲ ਗੱਠਜੋੜ ਜਿਹੜਾ ਟੁੱਟ ਚੁੱਕਾ ਹੈ। ਇਹ ਤਾਂ ਤੁਹਾਡੇ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਗੱਠਜੋੜ ਟੁੱਟ ਚੁੱਕਾ ਹੈਗਾ, ਲੇਕਿਨ akali dal ਤਾਂ ਨਹੀਂ ਅਜੇ ਤੱਕ ਕਹਿ ਰਿਹਾ। ਉਹਨਾਂ ਨੇ ਕਿਹਾ ਕਿ ਜਿਹੜਾ ਤੇਰਾਂ ਦੀ ਤੇਰਾਂ ਸੀਟਾਂ ਤੇ akali dal ਫਿਲਹਾਲ ਜਿਹੜਾ ਚੁਣਾਵ ਲੜੇਗਾ।
ਅੱਠ ਜਨਵਰੀ ਨੂੰ, ਤੇਰਾਂ ਫਰਵਰੀ ਨੂੰ ਤਾਂ ਗੱਠਜੋੜ ਟੁੱਟਿਆ ਨਾ, ਅੱਠ ਜਨਵਰੀ ਨੂੰ ਮੈਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਦੋ ਘਰਾਂ ਦਾ ਮਹਿਮਾਨ ਭੁੱਖਾ ਰਹਿ ਜਾਂਦਾ ਆ। akali dal ਨੂੰ ਸਾਡੀ ਉਸ ਇੰਟਰਵਿਊ ਤੋਂ ਬਾਅਦ ਚਿੰਤਨ ਮੰਥਨ ਕਰਨਾ ਚਾਹੀਦਾ ਸੀ। ਬੁੱਕਲ ਵਿੱਚ ਭੰਨੇ ਜਾ ਰਹੇ ਗੁੜ ਦੀਆਂ ਖੁਸ਼ਬੂਆਂ, ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਹੋਣ ਦੀਆਂ ਕਨਸੋਆਂ, ਉਹਨੂੰ ਕੰਡੈਮ ਵੀ ਅੱਜ ਤੱਕ akali dal ਨੇ ਕੀਤਾ ਨਹੀਂ। akali dal ਜੇ ਇਹੀ ਗੱਲ ਬਹੁਜਨ ਸਮਾਜ ਪਾਰਟੀ ਬਾਰੇ ਚੱਲਦੀ ਤਾਂ ਬਹੁਜਨ ਸਮਾਜ ਪਾਰਟੀ ਸੇਮ ਪਲ ਦੇ ਉੱਤੇ ਉੱਤਰ ਦਿੰਦੀ ਕਿ ਸਾਡਾ ਕਿਸੇ ਨਾਲ ਕੋਈ ਗੱਠਜੋੜ ਨਹੀਂ ਚੱਲ ਰਿਹਾ, ਸਾਡਾ ਇਸ ਪਾਰਟੀ ਨਾਲ ਗੱਠਜੋੜ ਕਾਇਮ। akali dal ਪਿਛਲੇ ਨੱਬੇ ਦਿਨਾਂ 'ਚ ਅੱਜ ਤੱਕ ਵੀ ਕੰਡੈਮ ਕਿਉਂ ਨਹੀਂ ਕਰ ਸਕਿਆ ਕਿ ਅਮਿਤ ਸ਼ਾਹ ਝੂਠ ਬੋਲਦਾ, ਕੈਪਟਨ ਅਮਰਿੰਦਰ ਝੂਠ ਬੋਲਦਾ, ਸੁਨੀਲ ਜਾਖੜ ਝੂਠ ਬੋਲਦਾ? ਫਿਰ ਇਹ ਅੱਜ ਤੱਕ ਕਿਉਂ ਨਹੀਂ ਕਹਿ ਸਕੇ? ਅੱਜ ਤੱਕ ਵੀ akali dal ਇੰਨਾ ਕਮਜ਼ੋਰ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ, akali dal ਦੀ ਲੀਡਰਸ਼ਿਪ ਆਪਣੇ ਆਪ ਨੂੰ ਇੰਨਾ ਡਰੀ ਡਰੀ ਕਿਉਂ ਮਹਿਸੂਸ ਕਰ ਰਹੀ ਆ? ਫਿਰ ਬੇਬਾਕੀ ਨਾਲ ਇਸ ਗੱਲ ਨੂੰ ਕਿਉਂ ਨਹੀਂ ਅਸੈਪਟ ਕਰ ਲੈਂਦੇ ਕਿ ਭਾਰਤੀ ਜਨਤਾ ਪਾਰਟੀ ਝੂਠ ਬੋਲ ਰਹੀ? ਜੇ ਭਾਰਤੀ ਦੇਸ਼ ਦਾ ਗ੍ਰਹਿ ਮੰਤਰੀ ਦੇਸ਼ ਦਾ ਗ੍ਰਹਿ ਮੰਤਰੀ ਤੇ ਉਹ ਐਡਾ ਬੜਾ ਬਿਆਨ ਲਾ ਰਿਹਾ, ਤੇ ਫਿਰ ਇਹ ਕੰਡੈਮ ਕਿਉਂ ਨਹੀਂ ਕਰਦੇ? ਇਹਨਾਂ ਨੂੰ ਕੰਡੈਮ
ਕੀ ਕਾਰਨ ਕੀ ਹੈ ਕਿ ਤੁਹਾਨੂੰ ਕੀ ਲੱਗਦਾ ਕੀ ਕਾਰਨ ਨੇ ਕਿ ਜਿਹੜਾ akali dal ਤੇ ਭਾਜਪਾ ਦਾ ਜਿਹੜਾ ਗੱਠਜੋੜ ਨੂੰ ਲੈ ਕੇ ਚਰਚਾਵਾਂ ਹੈ, ਉਹ ਹਜੇ ਤੱਕ ਗੱਠਜੋੜ ਹੋ ਨਹੀਂ ਰਿਹਾ ਹੈਗਾ? ਕਾਰਨ ਕੀ ਹੈ, ਕੁਝ ਪਤਾ ਹੈ?
ਮੈਂ ਪਹਿਲਾਂ ਕਿਹਾ ਕਿ akali dal ਬਹੁਤ ਡਰ ਦੇ ਵਿੱਚ ਹੈ ਅੱਜ, ਕਿਉਂਕਿ ਗਰੀਬ ਸਿੱਖ ਜਿਨ੍ਹਾਂ ਨੂੰ ਦਸ਼ਮੇਸ਼ ਪਿਤਾ ਨੇ ਇਹ ਸਿਖਾਇਆ ਕਿ ਕੱਲਿਆਂ ਨੇ ਸਵਾ ਲੱਖ ਨਾਲ ਭਿੜ ਜਾਣਾ, akali dal ਤਾਂ ਸਵਾ ਲੱਖ ਹੈ ਹਰ ਪਾਰਲੀਮੈਂਟ 'ਚ, ਲੇਕਿਨ ਕੱਲਾ ਭਿੜਨ ਤੋਂ ਡਰੀ ਜਾਂਦਾ ਆ। ਔਰ ਅਸੀਂ ਤਾਂ ਬਹੁਤ ਇਹਨਾਂ ਨੂੰ ਕਿਹਾ ਵੀ ਹਿੰਮਤ ਰੱਖੋ, ਹੌਸਲਾ ਰੱਖੋ, ਦਿੱਲੀ ਅੱਗੇ ਗੋਡੇ ਨਾ ਟੇਕੋ, ਦਿੱਲੀ ਦੀ ਹਿੱਕ ਵਿੱਚ ਵੱਜਣਾ ਤਾਂ ਹਾਥੀ ਤੇ ਆ ਜਾਓ। ਔਰ ਪਿਛਲੀ ਵਾਰੀ ਵੀ ਅਸੀਂ ਇਹਨਾਂ ਨੂੰ ਹਾਥੀ ਤੇ ਚਾੜਿਆ ਸੀ, ਇਸ ਕਰਕੇ ਚਾੜਿਆ ਸੀ ਕਿ ਇਹ ਦਿੱਲੀ ਦੀ ਹਿੱਕ 'ਚ ਵੱਜਣਾ ਚਾਹੁੰਦੇ ਸੀ। ਹੁਣ ਜੇ akali dal ਦਿੱਲੀ ਦੀ ਹਿੱਕ 'ਚ ਨਾ ਵੱਜ ਕੇ ਦਿੱਲੀ ਦੇ ਪੈਰਾਂ 'ਚ ਬੈਠਣਾ ਚਾਹੁੰਦਾ ਆ, ਤਾਂ ਉੱਥੇ ਬਹੁਜਨ ਸਮਾਜ ਪਾਰਟੀ ਦਾ ਕਿਆ ਕਸੂਰ ਹੈ?
ਜੇ akali dal ਨੂੰ ਲੱਗਦਾ bsp ਨਾਲ ਗਠਬੰਧਨ ਹੈ ਤਾਂ ਉਹਨੂੰ ਸਾਡੀ ਪਾਰਟੀ ਦੀ ਹਾਈ ਕਮਾਂਡ ਤੋਂ ਸਾਨੂੰ ਕੋਈ ਆਰਡਰ ਕਰਾਉਣਾ ਚਾਹੀਦਾ, ਕੋਈ ਦਿਸ਼ਾ ਨਿਰਦੇਸ਼ ਦਵਾਉਣਾ ਚਾਹੀਦਾ। ਪਰ akali dal ਇਸ ਮਾਮਲੇ 'ਚ ਵੀ ਕਮਜ਼ੋਰ ਹੈ, ਡਰੂ ਆ, ਉਹਨੂੰ ਸਮਝ ਨਹੀਂ। ਮਤਲਬ akali dal, ਮੈਂ ਕੁਦਰਤ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਹੇ ਸੱਚਾ ਪਾਤਸ਼ਾਹ, ਇਹਨਾਂ ਨੂੰ ਸਮੱਤ ਬਖਸ਼।
ਜੇ ਗੱਲ ਕੀਤੀ ਜਾਵੇ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ akali dal ਦਾ ਭਾਜਪਾ ਦੇ ਨਾਲ ਗੱਠਜੋੜ ਟੁੱਟਦਾ ਹੈ ਤੇ ਹੁਣ ਵੀ ਹਜੇ ਵੀ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ, ਕਿਉਂਕਿ ਜਿਹੜੇ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਹਜੇ ਤੱਕ ਕਿਸਾਨ ਬੈਠੇ ਹੋਏ ਨੇ, ਉਹਨਾਂ ਦਾ ਵੀ ਕੋਈ ਟੀਚਾ ਸਾਹਮਣੇ ਨਹੀਂ ਨਜ਼ਰ ਆ ਰਿਹਾ, ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ। ਔਰ ਇਸ ਦੌਰਾਨ akali dal ਦਾ ਭਾਜਪਾ ਦੇ ਨਾਲ ਗੱਠਜੋੜ ਆਉਣਾ, ਕੀ ਲੱਗਦਾ ਹੈ ਕਿ ਇਹਦਾ ਕੋਈ ਫਾਇਦਾ ਹੋ ਸਕੇਗਾ ਪੰਜਾਬ ਦੇ ਵਿੱਚ akali dal ਨੂੰ ਜਾਂ ਨੁਕਸਾਨ ਹੋਵੇਗਾ?
ਦੇਖੋ, akali dal ਨਾਲ ਗੱਠਜੋੜ ਕਰਕੇ ਇੱਕ ਚੰਗੀ ਗੱਲ ਹੋਈ ਇਹ ਹੋਈ ਕਿ ਮੈਨੂੰ ਪੰਥ ਧਿਰਾਂ, ਪੰਥਕ ਧਿਰਾਂ 'ਚ ਵਿਚਰਨ ਦਾ ਮੌਕਾ ਮਿਲਿਆ, ਕਿਸਾਨ ਧਿਰਾਂ ਦੇ ਵਿੱਚ ਨੇੜਿਓਂ ਦੇਖਣ ਦਾ ਮੌਕਾ ਮਿਲਿਆ। ਇਹ ਪੰਜਾਬ ਦੀ ਤਰਾਸਦੀ ਆ, ਸਿੱਖ ਧਿਰਾਂ ਵੀ ਇੱਕ ਝੰਡੇ ਥੱਲੇ ਨਹੀਂ ਇਕੱਠੀਆਂ, ਇਹ ਵੀ ਇੱਕ ਦੂਜੇ ਵੱਲ ਨੂੰ ਉਂਗਲੀ ਕਰਦੀਆਂ, ਇਹ ਚੰਗੇ, ਇਹ ਮਾੜੇ, ਇਹ ਚੰਗੇ, ਇਹ ਮਾੜੇ। ਕਿਸਾਨ ਅੰਦੋਲਨ 'ਚ ਵੀ ਮੈਂ ਮਹਿਸੂਸ ਕਰਦਾ, ਪੂਰਾ ਪੰਜਾਬ ਮਹਿਸੂਸ ਕਰ ਰਿਹਾ ਕਿ ਇੱਕ ਦੂਜੇ ਨੂੰ ਕਹੀ ਜਾਂਦੇ ਚੰਗਾ ਇਹ ਮਾੜਾ, ਇਹ ਚੰਗਾ। ਡਿਬਰੂਗੜ੍ਹ ਦੇ ਵਿੱਚ ਨੌਜਵਾਨ ਪੰਜਾਬ ਦੇ, ਉਹਨਾਂ ਦੇ ਮਾਂ ਪਿਓ, ਬਿਰਧ ਮਾਂ ਪਿਓ ਜੱਲੂ ਖੇੜੇ ਪਿੰਡ ਤੋਂ, ਉਹ ਪਿਛਲੇ ਇੱਕ ਮਹੀਨਾ ਲਗਾਤਾਰ ਉਹਨਾਂ ਨੇ ਵੀਹ ਪੱਚੀ ਦਿਨ ਮਰਨ ਵਰਤ ਭੁੱਖ ਹੜਤਾਲ ਰੱਖੀ। ਜੇਲ੍ਹਾਂ 'ਚ ਪੰਜਾਬ ਦੇ ਨੌਜਵਾਨ ਭੁੱਖ ਹੜਤਾਲ ਤੇ ਆ। ਹਲੇ ਵੀ ਪੰਥ ਦੇ ਲੋਕ ਇੱਕ ਦੂਜੇ ਨੂੰ ਡਰੀ ਡੁਰੀ ਜਾਂਦੇ ਆ, ਇੱਕ ਦੂਜੇ ਵੱਲ ਉਂਗਲੀ ਕਰਦੇ ਆ, ਜਦੋਂ ਕਿ ਬਾਣੀ ਦੇ ਵਿੱਚ ਇਹ ਕਿਹਾ ਕਿ ਜੇ ਭਾਈ ਤੁਹਾਡਾ ਆਪਸ 'ਚ ਰੌਲਾ ਘਚੌਲਾ ਆ ਤਾਂ ਸਫ ਵਿਛਾ ਕੇ ਬੈਠੋ, ਚਰਚਾ ਕਰ ਲਓ, ਕੋਈ ਹੱਲ ਕੱਢ ਲਓ। ਹੁਣ ਤਾਂ ਸਫ ਵੀ ਵਿਛਾਉਣ ਦੀ ਲੋੜ ਨਹੀਂ, ਸੋਫਿਆਂ ਤੇ ਬੈਠਣਾ, ਗੱਦਿਆਂ ਤੇ ਬੈਠਣਾ। ਬਾਣੀ ਨੇ ਕਿਹਾ ਕਿ ਬਿੱਲੇ ਡੂਮਣੇ ਦੀਆਂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋ ਜਾਓ। ਅਸੀਂ ਨਾ ਬਾਣੀ ਨੂੰ ਮੰਨ ਸਕੇ, ਨਾ ਬਾਣੇ ਨੂੰ ਮੰਨ ਸਕੇ, ਨਾ ਅਸੀਂ ਇੱਕ ਝੰਡੇ ਨੂੰ ਮੰਨ ਸਕੇ। ਪੰਜਾਬੀਆਂ ਦੀ ਤਰਾਸਦੀ ਆ। ਇਸੇ ਤਰਾਸਦੀ ਦੇ ਵਿੱਚੋਂ, ਸਾਡੀ ਵੰਡ ਪਾਊ ਪੰਜਾਬੀਆਂ ਦੀ ਤਰਾਸਦੀ ਦੇ ਵਿੱਚੋਂ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਛੇਵੀਂ ਪਾਤਸ਼ਾਹੀ ਦਾ ਬਖਸ਼ਿਆ ਆ, ਕਾਂਗਰਸ ਨੇ ਢਹਿ ਢੇਰੀ ਕੀਤਾ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਹਜ਼ਾਰਾਂ ਨੌਜਵਾਨ ਪੰਜਾਬ ਦੇ ਸ਼ਹੀਦ ਹੋਏ। ਅੱਜ ਉਹੀ ਕੰਮ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਕਿ ਪੰਜਾਬ ਦੇ ਨੌਜਵਾਨ, ਪੰਜਾਬ ਦੇ ਬੰਦੀ ਸਿੰਘ, ਪੰਜਾਬ ਦਾ ਕਿਸਾਨ, ਔਰ ਸਭ ਤੋਂ ਜਿਹੜਾ ਭਾਰਾ ਕੰਮ ਭਾਰਤੀ ਜਨਤਾ ਪਾਰਟੀ ਕਰਨ ਜਾ ਰਹੀ, ਉਹ ਦੇਸ਼ ਦਾ ਸੰਵਿਧਾਨ ਬਦਲਣ ਜਾ ਰਹੀ। ਭਾਰਤੀ ਜਨਤਾ ਪਾਰਟੀ ਦਾ ਲੀਡਰ ਕਹਿੰਦਾ ਆ ਕਿ ਸਾਨੂੰ ਚਾਰ ਸੌ ਸੀਟਾਂ ਇਸ ਕਰਕੇ ਚਾਹੀਦੀਆਂ ਕਿ ਅਸੀਂ ਭਾਰਤ ਦਾ ਸੰਵਿਧਾਨ ਬਦਲਣਾ ਆ। ਬਹੁਜਨ ਸਮਾਜ ਪਾਰਟੀ ਭਾਰਤ ਦੇ ਸੰਵਿਧਾਨ ਨੂੰ ਬਦਲਣ ਦੀ ਮਨਸ਼ਾ ਰੱਖਣ ਵਾਲੇ ਵਿਚਾਰਧਾਰਾ ਨੂੰ ਇਹ ਕਹਿਣਾ ਚਾਹੁੰਦੀ ਆ, ਹਿੰਦੂਤਵਾ ਨੂੰ ਇਹ ਕਹਿਣਾ ਚਾਹੁੰਦੀ ਆ, ਮਨੂਵਾਦੀ ਸ਼ਕਤੀਆਂ ਨੂੰ ਇਹ ਕਹਿਣਾ ਚਾਹੁੰਦੀ ਆ, ਜਦ ਤੱਕ ਬਹੁਜਨ ਸਮਾਜ ਪਾਰਟੀ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਪੰਜਾਬ ਦੀ, ਦੇਸ਼ ਦੀ ਧਰਤੀ ਤੇ ਆ, ਤੁਸੀਂ ਬਦਲਣ ਦੀ ਗੱਲ ਕਰਦੇ ਹੋ, ਤੁਸੀਂ ਕਿਸੇ ਇੱਕ ਧਾਰਾ ਨੂੰ ਹੱਥ ਲਾ ਕੇ ਦਿਖਾ ਲਿਓ। ਵੀਹ ਸੌ ਉੱਨੀ ਦੇ ਵਿੱਚ ਇਹਨਾਂ ਨੇ ਧਾਰਾ ਬਦਲਣ ਦੀ ਗੱਲ ਕੀਤੀ ਸੀ, ਐਕਟ ਚੇਂਜ ਕਰਨ ਦੀ ਗੱਲ ਕੀਤੀ ਸੀ, ਨੜਿੰਨਵੇਂ ਦਾ ਐਟਰੋਸਿਟੀ ਐਕਟ, ਤੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਘੱਟ ਗਿਣਤੀ ਆ, ਪੰਦਰਾਂ ਪਰਸੈਂਟ ਸ਼ਡਿਊਲ ਕਾਸਟ ਹੈ, ਸੱਤ ਪਰਸੈਂਟ ਅੱਠ ਪਰਸੈਂਟ ਸ਼ਡਿਊਲ ਟ੍ਰਾਈਬ ਹੈ, ਬਵੰਜਾ ਪਰਸੈਂਟ ਓ ਬੀ ਸੀ ਆ, ਸੜਕਾਂ ਤੇ ਉਤਰੇ ਆਏ ਸੀ। ਹਲੇ ਸਿਰਫ ਪੰਦਰਾਂ ਪਰਸੈਂਟ ਸੜਕਾਂ ਤੇ ਉਤਰੇ ਸੀ ਤੇ ਜਿੱਦਣ ਪਚਾਸੀ ਸੜਕਾਂ ਤੇ ਉਤਰ ਗਏ, ਇਹਨਾਂ ਨੂੰ ਜੰਮਣੋਂ ਛੋਟਾ ਕਰ ਦਿਆਂਗੇ ਜਿਹੜੇ ਭਾਰਤ ਦਾ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ।
ਪਰ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਇੰਡੀਆ ਗਠਬੰਧਨ ਦਾ ਵੀ ਗੱਠਜੋੜ ਹੋਇਆ ਹੈ, ਜਿਹਦੇ ਵਿੱਚ ਕਈ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਉਹ ਇਸ ਗੱਠਜੋੜ ਦੇ ਵਿੱਚ ਸ਼ਾਮਿਲ ਹੋਈਆਂ ਨੇ। ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਕਾਂਗਰਸ ਦੀ, ਤੇ ਅਗਰ ਮਾਇਆਵਤੀ ਨੂੰ ਅਗਰ ਆਂਦਾ, bsp ਨੂੰ ਅਗਰ ਆਫਰ ਆਂਦਾ ਇੰਡੀਆ ਗੱਠਜੋੜ ਦੇ ਵਿੱਚ ਜਾਣ ਦਾ, ਤੇ ਕੀ ਜਾਣਗੇ?
ਦੇਖੋ, ਮੈਂ ਤਾਂ ਪਾਰਟੀ ਦਾ ਛੋਟਾ ਜਿਹਾ ਵਰਕਰ ਹੈ, ਛੋਟੀ ਜਿਹੀ ਸੇਵਾ ਨਿਭਾ ਰਿਹਾ ਆ ਔਰ ਪਾਰਟੀ ਦੇ ਦਾਇਰਿਆਂ 'ਚ ਹੈ, ਪਾਰਟੀ ਦੇ ਡਿਸਪਲਿਨ 'ਚ ਆ। ਭੈਣ ਜੀ ਦਾ ਜੋ ਵੀ ਆਦੇਸ਼ ਮਾਨਯੋਗ ਪ੍ਰਭਾਰੀ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ ਦੇ ਮਾਧਿਅਮ ਤੋਂ ਆਉਂਦਾ, ਅਸੀਂ ਉਹਨੂੰ ਇੰਨ ਬਿਨ ਲਾਗੂ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਪੰਜਾਬ ਦੇ ਔਰ ਦੇਸ਼ ਦੇ ਲੋਕਾਂ ਦੀ ਇੱਕੋ ਹੀ ਇੱਕ ਚਾਹਤ ਹੈ ਕਿ ਬਹੁਜਨ ਸਮਾਜ ਪਾਰਟੀ ਜਿੱਤੇ, ਬਾਬਾ ਸਾਹਿਬ ਅੰਬੇਡਕਰ ਜਿੱਤੇ, ਬਾਬਾ ਸਾਹਿਬ ਅੰਬੇਡਕਰ ਦਾ ਨੀਲਾ ਝੰਡਾ ਜਿੱਤੇ। ਉਸ ਜਿੱਤ ਦੇ ਲਈ ਭੈਣ ਕੁਮਾਰੀ ਮਾਇਆਵਤੀ ਜੀ ਜੋ ਵੀ ਰਣਨੀਤੀ ਬਣਾਉਂਦੇ ਆ, ਅਸੀਂ ਸਾਰੇ ਲੋਕ ਉਹਨਾਂ ਦੇ ਨਾਲ ਹੈ।
ਜੇ ਗੱਲ ਕੀਤੀ ਜਾਵੇ, ਕੱਲ ਈਡੀ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ, ਦਿੱਲੀ ਦੇ ਸੀਐਮ ਜਿਹੜੇ ਆਪ ਸੁਪਰੀਮੋ ਕੇਜਰੀਵਾਲ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਹੈ। ਨੀਤੀ ਸ਼ਰਾਬ ਘੁਟਾਲੇ ਦੇ ਤਹਿਤ ਜਿਹੜੀ ਗ੍ਰਿਫਤਾਰੀ ਹੋਈ ਹੈ, ਔਰ ਹੁਣ ਜਿਹੜਾ ਪੁਰਜ਼ੋਰ ਜਿਹੜਾ ਉਹਨਾਂ ਦਾ ਵਿਰੋਧ ਹੋ ਰਿਹਾ ਹੈ, ਭਾਜਪਾ ਦਾ ਵੀ, ਈਡੀ ਦਾ ਵੀ ਵਿਰੋਧ ਕੀਤਾ ਜਾ ਰਿਹਾ, ਔਰ ਤਕਰੀਬਨ ਜਿਹੜਾ ਇੰਡੀਆ ਗਠਬੰਧਨ ਹੈ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ, ਉਹ ਸਾਰੇ ਵਿਰੋਧ ਕਰ ਰਹੇ ਨੇ, ਕਿ bsp ਵੀ ਵਿਰੋਧ ਕਰੇਗੀ ਇਹਦਾ?
ਇਹਦਾ ਫੈਸਲਾ ਤਾਂ ਭੈਣ ਕੁਮਾਰੀ ਮਾਇਆਵਤੀ ਜੀ ਨੇ ਕਰਨਾ, ਵਿਰੋਧ ਕਰਨਾ, ਹੱਕ 'ਚ ਕਰਨਾ। ਮੇਰੇ ਨਿੱਜੀ ਵਿਚਾਰ ਹੈ, ਦੇਸ਼ ਦੇ ਵਿੱਚ ਅਨਡਿਕਲੇਅਰਡ ਐਮਰਜੈਂਸੀ, ਦੇਸ਼ ਦੇ ਵਿੱਚ ਦੇਸ਼ ਦੀ ਉਸ ਵੇਲੇ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਜੀ ਨੇ ਡਿਕਲੇਅਰਡ ਐਮਰਜੈਂਸੀ ਲਾਈ ਸੀ, ਡਿਕਲੇਅਰਡ ਐਲਾਨ ਕਰਕੇ ਛਿਆਸੀ ਦੇ ਵਿੱਚ। ਲੇਕਿਨ ਸ਼੍ਰੀ ਨਰਿੰਦਰ ਮੋਦੀ ਜੀ ਇਹ ਦੇਸ਼ ਦੇ ਵਿੱਚ ਹਿਟਲਰ ਦੇ ਪੂਰਨਿਆਂ ਤੇ ਚੱਲਦੇ ਹੋਏ ਅਨਡਿਕਲੇਅਰਡ ਐਮਰਜੈਂਸੀ ਲਗਾਈ ਹੈ। ਹਰ ਪਾਰਟੀ ਨੂੰ ਈਡੀ ਦੇ ਮਾਧਿਅਮ ਤੋਂ ਡਰਾ ਰਹੇ ਆ। ਈਡੀ, ਇਨਫੋਰਸਮੈਂਟ ਡਾਇਰੈਕਟੋਰੇਟ, ਜਿਹੜਾ ਪੀਐਮਐਲਏ ਕਾਨੂੰਨ ਦੇ ਤਹਿਤ ਮਨੀ ਲਾਂਡਰਿੰਗ ਐਕਟ ਹੈ ਜਿਹੜਾ, Prevention of Money Laundering Act, ਉਹਦੇ ਤਹਿਤ ਜਿਹੜਾ ਕਾਰਵਾਈਆਂ ਕਰਦਾ ਫਿਰਦਾ ਆ। ਉਹਦੇ ਤਹਿਤ ਕਦੀ ਬੀਆਰਐਸ ਦੀ ਬੀਬੀ ਕਵਿਤਾ ਜੀ, ਉਹਦੇ ਤਹਿਤ ਹੀ ਮਾਨਯੋਗ ਅਰਵਿੰਦ ਕੇਜਰੀਵਾਲ ਜੀ, ਇਹ ਸਾਰੇ ਦੇ ਸਾਰੇ ਜਿਹੜੇ ਇਹਨਾਂ ਨੇ ਕੇਸ ਪਾਏ ਆ, ਇਹ ਵਿਰੋਧੀ ਧਿਰਾਂ ਤੇ ਪਾਏ ਆ। ਔਰ ਜਿਹੜੇ ਵਿਰੋਧੀ ਧਿਰ ਦੇ ਲੋਕ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ, ਉਹਨਾਂ ਦੇ ਕੇਸ ਇਹਨਾਂ ਨੇ ਜ਼ੀਰੋ ਕਰਤੇ। ਇਹਦਾ ਮਤਲਬ ਇਹ ਆ ਇਹਦਾ ਮਤਲਬ ਇਹ ਆ ਕਿ ਭਾਰਤੀ ਜਨਤਾ ਪਾਰਟੀ ਰਾਜਨੀਤਿਕ ਖੇਡ ਖੇਡ ਰਹੀ ਹੈ। ਬਹੁਜਨ ਸਮਾਜ ਪਾਰਟੀ ਦੇ ਪ੍ਰੈਜ਼ੀਡੈਂਟ ਦੀ ਪੋਸਟ ਪਾਸੇ ਰੱਖ ਕੇ ਮੈਂ ਨਿੱਜੀ ਤੌਰ ਤੇ ਜੇ ਇਹ ਬਿਆਨ ਦਵਾਂ, ਇਸ ਅਨਡਿਕਲੇਅਰਡ ਐਮਰਜੈਂਸੀ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਜਿਹੜੀ ਭਾਰਤ ਦੇ ਸੰਵਿਧਾਨ ਨੂੰ ਬਦਲਣ ਜਾ ਰਹੀ ਆ, ਇਹਦੇ ਖਿਲਾਫ ਜ਼ਰੂਰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਆਖਰੀ ਸਵਾਲ ਹੈ ਮੇਰਾ, akali dal ਭਾਜਪਾ ਦਾ ਗਠਬੰਧਨ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸ ਦੇਗਾ। bsp ਜਿਹੜੀ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ ਲੋਕ ਸਭਾ ਸੀਟਾਂ ਤੇ ਚੁਣਾਵ ਲੜੇਗੀ ਔਰ ਕਿਹੜੇ ਕੈਂਡੀਡੇਟ ਨੂੰ ਲੈ ਕੇ ਚੁਣਾਵ ਲੜੇਗੀ, ਕਿਹੜੇ ਚਿਹਰੇ ਹੋਣਗੇ, ਕਿਨ ਮੁੱਦਿਆਂ ਨੂੰ ਲੈ ਕੇ ਜਿਹੜਾ ਚੁਣਾਵ, ਬਸਪਾ ਦੀ ਗੱਲ ਕਰ ਰਹੇ ਹਾਂ, bsp ਕਿਸ ਮੁੱਦੇ ਨੂੰ ਲੈ ਕੇ ਚੁਣਾਵ ਲੜੇਗੀ ਔਰ ਕਿਹੜੇ ਕੈਂਡੀਡੇਟ ਹੋਣਗੇ, ਕਿਹੜੇ ਚਿਹਰੇ ਹੋਣਗੇ ਔਰ ਕਿਹੜੇ ਮੁੱਦੇ ਹੋਣਗੇ?
bsp
ਕੀ ਲੱਗਦਾ ਹੈ ਕਿ ਕਿਉਂਕਿ ਹਰ ਵਾਰ ਚੁਣਾਵ ਲੜੇ ਜਾਂਦੇ ਨੇ ਬਸਪਾ ਵੱਲੋਂ, ਲੇਕਿਨ ਹਜੇ ਤੱਕ ਜਿਹੜਾ ਬਸਪਾ ਨੂੰ ਇੱਥੇ ਲੋਕਾਂ ਦਾ ਸਮਰਥਨ ਮਿਲਣਾ ਚਾਹੀਦਾ ਉਹ ਮਿਲ ਨਹੀਂ ਪਾਉਂਦਾ ਹੈ, ਔਰ ਇਸ ਵਾਰ ਕੀ ਲੱਗਦਾ ਹੈ ਕਿ ਤੇਰਾਂ ਸੀਟਾਂ ਤੇ ਅਗਰ bsp ਚੁਣਾਵ ਲੜਦੀ ਹੈ ਤੇ ਉਹਨਾਂ ਦਾ ਕੋਈ ਕੈਂਡੀਡੇਟ ਕਿਸੇ ਸੀਟ ਤੋਂ ਜਿੱਤ ਪਾਏਗਾ?
ਬਹੁਜਨ ਸਮਾਜ ਪਾਰਟੀ ਇੱਕ ਅੰਦੋਲਨ ਹੈ, ਗਰੀਬ ਦਾ ਅੰਦੋਲਨ, ਦਲਿਤ ਦਾ ਅੰਦੋਲਨ, ਪਛੜਿਆਂ ਦਾ ਅੰਦੋਲਨ, ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਛੇਕਿਆ ਗਿਆ ਸਮਾਜ ਦੇ ਵਿੱਚੋਂ, ਪਿੰਡਾਂ ਤੋਂ ਬਾਹਰ ਬਸਤੀਆਂ ਬਣਾ ਕੇ ਰੱਖਿਆ ਗਿਆ, ਉਹਨਾਂ ਦੇ ਮਾਣ ਸਨਮਾਨ ਦਾ ਅੰਦੋਲਨ। ਛੇਕੇ ਗਏ ਲੋਕਾਂ ਨੂੰ, ਬਸਤੀਆਂ ਤੋਂ ਬਾਹਰ ਵਸਾਏ ਗਏ ਲੋਕਾਂ ਨੂੰ ਅੱਜ ਸ਼ਡਿਊਲ ਕਾਸਟ ਕਹਿੰਦੇ ਆ, ਸ਼ਡਿਊਲ ਟ੍ਰਾਈਬ ਕਹਿੰਦੇ ਆ। ਜਿਨ੍ਹਾਂ ਨੂੰ ਇਸ ਦੇਸ਼ ਦੇ ਵਿੱਚ ਜੀਭਾਂ ਵੱਢੀਆਂ ਗਈਆਂ, ਕੰਨਾਂ ਸਿੱਕੇ ਪਾਏ ਗਏ, ਉਹਨਾਂ ਨੂੰ ਸ਼ੂਦਰਾਂ ਨੂੰ ਉਹ ਅੱਜ ਓ ਬੀ ਸੀ ਕਹਿੰਦੇ ਆ। ਬਹੁਜਨ ਸਮਾਜ ਪਾਰਟੀ ਗਰੀਬ ਲਈ, ਮਜਲੂਮ ਲਈ, ਦਲਿਤ ਲਈ, ਪਛੜੇ ਲਈ ਆ। ਹਜ਼ਾਰਾਂ ਸਾਲਾਂ ਤੋਂ ਦਲਿਤ ਪਛੜੇ ਵਰਗਾਂ ਨੂੰ ਇਸ ਦੇਸ਼ ਵਿੱਚ ਗੁਲਾਮ ਬਣਾ ਕੇ ਰੱਖਿਆ ਗਿਆ। ਬਹੁਜਨ ਸਮਾਜ ਪਾਰਟੀ ਇਹਨਾਂ ਹਜ਼ਾਰਾਂ ਸਾਲਾਂ ਤੋਂ ਗੁਲਾਮ ਬਣਾ ਕੇ ਰੱਖੇ ਗਏ ਲੋਕਾਂ ਨੂੰ, ਜਿਨ੍ਹਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੀ ਕਿਰਪਾ ਨਾਲ ਵੋਟ ਤੰਤਰ ਵਿੱਚ, ਰਾਜਤੰਤਰ ਵਿੱਚ, ਡੈਮੋਕ੍ਰੇਸੀ ਦੇ ਤਹਿਤ ਹਿੱਸਾ ਲੈਣ ਦਾ ਮੌਕਾ ਮਿਲਿਆ, ਇਹਨਾਂ ਚੋਂ ਅੱਜ ਤੱਕ ਰਾਜਾ ਨਹੀਂ ਕੋਈ ਬਣਿਆ। ਹਜ਼ਾਰਾਂ ਸਾਲਾਂ ਤੋਂ ਕੋਈ ਰਾਜਾ ਨਹੀਂ ਬਣਿਆ। ਬਾਬਾ ਸਾਹਿਬ ਅੰਬੇਡਕਰ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਜੀ ਦੀ ਕਿਰਪਾ ਨਾਲ ਭੈਣ ਕੁਮਾਰੀ ਮਾਇਆਵਤੀ ਜੀ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਥੱਲੇ ਚਾਰ ਚਾਰ ਵਾਰ ਮੁੱਖ ਮੰਤਰੀ ਬਣੇ। ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਵੀ ਦਲਿਤਾਂ ਦਾ, ਪਛੜਿਆਂ ਦਾ, ਗਰੀਬਾਂ ਦਾ, ਮਜਲੂਮਾਂ ਦਾ, ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਗੁਲਾਮ ਬਣਾ ਕੇ ਰੱਖਿਆ ਗਿਆ, ਉਹਨਾਂ ਦਾ ਰਾਜਾ ਪੈਦਾ ਕਰਨਾ ਚਾਹੁੰਦੀ ਆ ਪੰਜਾਬ ਵਿੱਚ।
ਕਿਉਂਕਿ ਸਾਡੇ ਕੋਲ ਸਾਧਨ ਨਹੀਂ, ਸਾਡੇ ਕੋਲ ਜ਼ਮੀਨਾਂ ਨਹੀਂ, ਸਾਡੇ ਕੋਲ ਭੱਠਿਆਂ ਦੀ ਮਾਲਕੀ ਨਹੀਂ, ਸਾਡੇ ਕੋਲ ਸ਼ੈਲਰ ਪੈਟਰੋਲ ਪੰਪਾਂ ਦੀ ਮਾਲਕੀ ਨਹੀਂ। ਅਸੀਂ ਤਾਂ ਗੁਲਾਮ ਲੋਕ ਹੈ, ਆਰਥਿਕ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਅਸੀਂ ਆਰਥਿਕ ਪੱਖੋਂ ਵੀ ਗੁਲਾਮ ਹੈ। ਅਸੀਂ ਸਾਰੇ ਥੋੜ੍ਹਾ ਥੋੜ੍ਹਾ ਕੋਸ਼ਿਸ਼ ਕਰਕੇ ਬਹੁਜਨ ਸਮਾਜ ਦੀ ਅਪਲਿਫਟਮੈਂਟ ਕਰਨਾ ਚਾਹੁੰਦੇ ਹਾਂ ਰਾਜਨੀਤੀ ਦੇ ਮਾਧਿਅਮ ਤੋਂ।
ਟਿਕਟਾਂ ਕਦ ਤੱਕ ਅਨਾਉਂਸ ਕਰੇਗੀ bsp?
ਅਸੀਂ ਚਾਰ ਚਾਰ ਪੰਜ ਪੰਜ ਉਮੀਦਵਾਰਾਂ ਦਾ ਪੈਨਲ ਅੱਜ ਫਿਰ ਉਹਨੂੰ ਮੰਥਨ ਚ ਲਿਆਂਦਾ। ਅਸੀਂ ਵਿਦਇਨ ਵਨ ਵੀਕ ਜਿਹੜਾ ਆ ਉਹਨੂੰ ਸ਼ਾਰਟ ਲਿਸਟ ਕਰਕੇ ਅਸੀਂ ਇਕੱਤੀ ਮਾਰਚ ਤੱਕ ਦਾ ਸਮਾਂ ਰੱਖਿਆ ਕਿ ਉਦੋਂ ਤੱਕ ਅਸੀਂ ਪਹਿਲੀ ਲਿਸਟ ਜਿਹੜੀ ਆ ਇਕੱਤੀ ਮਾਰਚ ਤੋਂ ਬਾਅਦ ਕਿਸੇ ਵੀ ਦਿਨ ਅਸੀਂ ਜਾਰੀ ਕਰਾਂਗੇ।
ਸੋ ਇਹ ਸਨ ਜਸਬੀਰ ਸਿੰਘ ਗੜੀ, ਇਹਨਾਂ ਨਾਲ ਅਸੀਂ ਖਾਸ ਗੱਲਬਾਤ ਕੀਤੀ ਔਰ ਇਹਨਾਂ ਨੇ ਦੱਸਿਆ ਹੈ ਕਿ akali dal ਦਾ ਉਹ ਕਿਉਂ ਵਿਰੋਧ ਕਰ ਰਹੇ ਨੇ। ਉਹਨਾਂ ਨੇ ਦੱਸਤਾ ਹੈ ਕਿ ਅੱਠ ਤਰੀਕ ਨੂੰ ਪਿੱਛੇ ਗਠਬੰਧਨ ਜਿਹੜਾ ਤੋੜ ਦਿੱਤਾ ਗਿਆ ਸੀ bsp ਵੱਲੋਂ, ਹਜੇ ਕਿ ਅ, akali dal ਵੱਲੋਂ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਸਾਹਮਣੇ ਆਈ ਹੈ। Sukhbir Badal ਉਹਨਾਂ ਨੇ ਇਹ ਜ਼ਰੂਰ ਕਿਹਾ ਹੈ ਕਿ ਉਹ ਤੇਰਾਂ ਸੀਟਾਂ ਤੇ ਜਿਹੜਾ ਚੁਣਾਵ ਲੜਨਗੇ, ਲੇਕਿਨ ਬੀ ਬੀਜੇਪੀ ਦੇ ਨਾਲ ਕਦੋਂ akali dal ਗੱਠਜੋੜ ਕਰਦਾ ਹੈ, ਅਗਰ ਕਰਦਾ ਹੈ ਤਾਂ ਉਹਦਾ ਫਾਇਦਾ ਹੋਗਾ ਜਾਂ ਨੁਕਸਾਨ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ Punjab Tak ਦੇ ਲਈ।